ਰੋਜ਼ ਤੱਕ ਆਪਾਂ ਸਰਵਣ ਕੀਤਾ ਹੈ ਕਿ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਚੜ੍ਹਿਆ ਸੋਧਣ ਧਰਤ ਲੋਕਾਈ, ਸ੍ਰਿਸ਼ਟੀ ਦੇ ਜੀਵਾਂ ਦਾ ਉਧਾਰ ਕਰਨ ਵਾਸਤੇ, ਸ਼ਰਾਪਿਆਂ ਹੋਇਆਂ ਦਾ ਉਧਾਰ ਕਰਨ ਵਾਸਤੇ, ਹੰਕਾਰੀ ਸਿੱਧ ਲੋਕ ਉਹਨਾਂ ਦਾ ਹੰਕਾਰ ਤੋੜਨ ਵਾਸਤੇ, ਪਾਖੰਡ ਦੀ ਦੁਨੀਆ ਵਿੱਚ ਗਰਕ ਚੁੱਕੇ ਲੋਕਾਂ ਨੂੰ ਪਾਖੰਡ ਦੀ ਦਲਦਲ ਵਿੱਚੋਂ ਕੱਢਣ ਵਾਸਤੇ, ਕਰਮ ਕਾਂਡਾਂ ਦੇ ਚਿੱਕੜ ਵਿੱਚੋਂ ਕੱਢਣ ਵਾਸਤੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਸਾਹਿਬ ਤੋਂ ਚਾਲਾ ਮਾਰਿਆ ਹੈ। ਮਹਾਰਾਜ ਦਾਤਾਰ ਪਾਤਸ਼ਾਹ ਵੱਖ-ਵੱਖ ਸ਼ਹਿਰਾਂ, ਪਿੰਡਾਂ, ਕਸਬਿਆਂ, ਜੰਗਲਾਂ, ਪਹਾੜਾਂ, ਨਦੀਆਂ, ਦਰਿਆਵਾਂ ਤੋਂ ਹੁੰਦਿਆਂ ਹੋਇਆਂ ਮੱਕੇ ਦੇ ਕਾਜ਼ੀਆਂ ਨੂੰ ਵੀ ਤਾਰ ਕੇ ਸੁਮੇਰੂ ਪਰਬਤ ਦਾ ਰੁਖ ਕੀਤਾ ਹੈ। ਜਿਵੇਂ ਜਿਵੇਂ ਦਾਤਾਰ ਪਾਤਸ਼ਾਹ ਜੀ ਸੁਮੇਰੂ ਵੱਲ ਵਧ ਰਹੇ ਨੇ, ਖਬਰ ਮਿਲੀ ਹੈ ਅੱਗੇ ਸਿੱਧਾਂ ਨੂੰ ਤੇ ਵਾਰੀ-ਵਾਰੀ ਸਾਰੇ ਸਿੱਧ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਚਰਚਾ ਕਰਨ ਵਾਸਤੇ ਤੇ ਗੁਰੂ ਬਾਬੇ ਨੂੰ ਹਰਾ ਕੇ ਆਪਣੇ ਪੰਥ ਦੇ ਵਿੱਚ ਜੋਗ ਮੱਤ ਵਿੱਚ ਸ਼ਾਮਲ ਕਰਨ ਦੇ ਵਾਸਤੇ ਆ ਰਹੇ ਨੇ। ਸਾਰਿਆਂ ਦੇ ਬੜੇ ਗਹਿਰੇ, ਬੜੇ ਡੂੰਘੇ ਸਵਾਲ ਸਨ। ਭੰਗਰਨਾਥ ਵੀ ਆਇਆ, ਉਹਨੇ ਵੀ ਗੁਰੂ ਬਾਬੇ ਦੇ ਅੱਗੇ ਸਵੈ ਸਰੂਪ, ਆਤਮ ਗਿਆਨ, ਹੋਰ ਵੀ ਪੰਜੀ ਪ੍ਰਕਿਰਤੀਆਂ ਆਦਿਕ ਦੇ ਸਵਾਲ ਜਿਹੜੇ ਸਨ ਸੋ ਰੱਖੇ ਹਨ। ਗਰੀਬ ਨਵਾਜ ਪਾਤਸ਼ਾਹ ਜੀ ਨੇ ਬੜੇ ਪਿਆਰ ਸਹਿਤ ਉਹਦਾ ਮਾਣ ਵੀ ਤੋੜਿਆ ਤੇ ਉਹਦੇ ਸਵਾਲਾਂ ਦੇ ਜਵਾਬ ਵੀ ਦਿੱਤੇ। ਕਨੀਫਾ ਵੀ ਆਇਆ, ਇਸ ਸਿੱਧ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੰਨੇ ਹੰਕਾਰ ਵਿੱਚ ਆਇਆ ਸੀ ਓਨੇ ਹੀ ਪਿਆਰ ਨਾਲ ਗੁਰੂ ਬਾਬੇ ਨੇ ਇਹਨੂੰ ਨਿਰਉੱਤਰ ਕਰ ਦਿੱਤਾ ਹੈ। ਹਨੀਫਾ ਸਿੱਧ ਆਇਆ ਬੜੇ ਹੰਕਾਰ ਦੇ ਸਹਿਤ, ਪਰ ਗੁਰੂ ਬਾਬੇ ਨੇ ਆਉਂਦੇ ਸਾਰ ਕਿਹਾ, ਆ ਹਨੀਫਾ। ਸੁਣ ਕੇ ਹੈਰਾਨ ਹੋ ਗਿਆ ਕਿ ਬਾਬਾ ਮੈਂ ਤੇ ਤੈਨੂੰ ਪਹਿਲੀ ਵਾਰ ਮਿਲਿਆ, ਤੂੰ ਮੇਰਾ ਨਾਂ ਕਿਵੇਂ ਜਾਣਦਾ? ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਇਕੱਲੇ ਨਾਂ ਦੀ ਗੱਲ ਛੱਡ, ਮੈਂ ਤੇ ਤੇਰੇ ਬਾਰੇ ਸਭ ਕੁਛ ਹੀ ਜਾਣਦਾ। ਇੰਨੀ ਗੱਲ ਕਹਿਣ ਦੀ ਦੇਰ ਸੀ, ਇੱਕ ਵਾਰ ਇਹਦੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਹੈ। ਪੁੱਛਦਾ, ਕੀ ਜਾਣਦੇ ਹੋ? ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਇੱਕ ਬਹੁਤ ਵੱਡਾ ਰਾਜਾ ਸੀ, ਕਿਵੇਂ ਤੂੰ ਸ਼ਿਕਾਰ ਖੇਡ ਕੇ ਆ ਰਿਹਾ? ਸ਼ਿਕਾਰ ਖੇਡਦਿਆਂ ਹੋਇਆਂ ਜਦੋਂ ਤੂੰ ਉਸ ਜਾਨਵਰ ਨੂੰ ਮਾਰਿਆ, ਕੁਦਰਤਨ ਤੇਰੇ ਮਨ ਅੰਦਰ ਇਹ ਮੈਂ ਕਿਸੇ ਦੀ ਜਾਨ ਲਈ ਹੈ। ਇੱਧਰੋਂ ਸਬੱਬ ਬਣਿਆ, ਤੈਨੂੰ ਗੋਰਖਨਾਥ ਮਿਲ ਪਿਆ, ਉਹਨੇ ਗਰਮ ਲੋਹੇ ਤੇ ਸੱਟ ਮਾਰਦਿਆਂ ਤੇਰੇ ਮਨ ਨੂੰ ਵੇਖ ਕੇ ਤੇ ਉਸ ਚੀਜ਼ ਦਾ ਫਾਇਦਾ ਉਠਾ ਕੇ ਕਿਹਾ ਵੀ ਜੇ ਤੈਨੂੰ ਇਸ ਚੀਜ਼ ਦਾ ਡਰ ਹੈ ਤਾਂ ਯਾਦ ਰੱਖ, ਜਿਵੇਂ ਤੂੰ ਇਹਨੂੰ ਮਾਰਿਆ ਇਵੇਂ ਤੂੰ ਵੀ ਮਰੇਂਗਾ, ਮੌਤ ਤੇਰੇ ਸਿਰ ਤੇ ਗੂੰਜਦੀ ਹੈ। ਤੇਰੇ ਮਨ ਅੰਦਰ ਡਰ ਪੈਦਾ ਕੀਤਾ ਹੈ। ਤੂੰ ਪੁੱਛਿਆ ਕਿ ਫਿਰ ਕਾਲ ਦਾ ਸਮਾਂ ਕਿਵੇਂ ਟਲੇ? ਤਾਂ ਗੋਰਖਨਾਥ ਨੇ ਕਿਹਾ, ਤੂੰ ਜੋਗ ਧਾਰਨ ਕਰ ਲਾ, ਤੂੰ ਜੋਗੀ ਬਣ ਗਿਆ। ਇਹਨੇ ਫਿਰ ਮਹਾਰਾਜ ਦੀ ਪਰਖ ਲੈਣ ਵਾਸਤੇ ਕਿਹਾ ਵੀ ਜੇ ਤੁਹਾਨੂੰ ਇੰਨਾ ਕੁਛ ਪਤਾ ਹੈ, ਫਿਰ ਇਹ ਦੱਸੋ ਵੀ ਮੈਨੂੰ ਜੋਗ ਦਾ ਜਿਹੜਾ ਉਪਦੇਸ਼ ਸੀ ਗੋਰਖਨਾਥ ਨੇ, ਮੇਰਾ ਸਿਰ ਜਿਹੜਾ ਉਹ ਕਿੱਥੇ ਮੁੰਡਿਆ ਸੀ?
ਇਹ ਗੱਲ ਨੂੰ ਕੇਵਲ ਮੈਂ ਜਾਣਦਾ ਜਾਂ ਮੇਰਾ ਗੁਰੂ ਜਾਣਦਾ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਵੀ ਜਵਾਬ ਦਿੱਤਾ ਵੀ ਉਹ ਫਲਾਣਾ ਪਿੱਪਲ ਸੀ, ਫਲਾਣਾ ਜੰਗਲ ਹੈ, ਇਹ ਸਮਾਂ ਸੀ, ਤੂੰ ਬੈਠਾ ਹੈ, ਗੋਰਖਨਾਥ ਕਿਵੇਂ ਤੈਨੂੰ ਦੀਕਸ਼ਾ ਦੇ ਰਿਹਾ, ਉਹ ਸਾਰਾ ਮਹਾਰਾਜ ਨੇ ਇਹਨੂੰ ਦੱਸ ਦਿੱਤਾ। ਹੈਰਾਨ ਹੋ ਗਿਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗਾ, ਵਾਪਿਸ ਗੁਰੂ ਗੋਰਖਨਾਥ ਕੋਲ ਗਿਆ ਤੇ ਜਾ ਕਰਕੇ ਸਾਰੀ ਦਾਸਤਾਂ ਦੱਸਦਾ ਕਿ ਜਿਹਨੂੰ ਜਿੱਤਣ ਦੇ ਵਾਸਤੇ ਆਪਾਂ ਜਾ ਰਹੇ ਹਾਂ ਉਹ ਕੋਈ ਆਮ ਸਾਧੂ ਨਹੀਂ, ਕੋਈ ਸਾਡੇ ਵਰਗਾ ਸਿੱਧ ਜੋਗੀ ਨਹੀਂ, ਉਹ ਕਲਾਵਾਨ ਹੈ, ਉਹ ਹਰੀ ਅਵਤਾਰ ਹੈ, ਉਹ ਪਰਮੇਸ਼ਰ ਅਵਤਾਰ ਧਾਰਨ ਕਰਕੇ ਆਇਆ ਹੈ। ਸੋ ਇਸ ਤਰ੍ਹਾਂ।